ਵੇਖਾਂ ਜਾ ਕੇ ਕੁੜੀ ਨੂੰ, ਕਵਾਂ ਪਏ ਅਸੀਂ ਜਾਣਾ, ਹੁਣ ਟਾਈਮ ਬੜਾ ਹੋ ਗਿਆ ਵਾ। ਲੈ ਤੂੰ ਆਈ ਗਈ ਆ ਪੁੱਤ।
ਹਾਂ ਮੰਮੀ, ਆਜੋ ਬਹਿ ਜਾਓ।
ਬਹਿਣਾ ਬੂਣਾ ਨੀਗਾ।
ਕਿਉਂ?
ਤੇਰਾ ਪਿਓ ਆਇਆ ਸੀ ਤੇ ਕਾਲੇ ਬੜੇ ਹੋਏ ਆ।
ਮੈਂ ਤੇ ਮਾਂ ਸਾਰਾ ਕੰਮ ਕਰਕੇ ਆਈ ਵੀ ਮੈਂ ਤੁਹਾਡੇ ਲਾਗੇ ਜਾ ਕੇ ਬਹਿਨੀ ਆ।
ਉਹ ਨਹੀਂ ਪੁੱਤ, ਟਾਈਮ ਬੜਾ ਹੋ ਗਿਆ ਤੇ ਨਾਲੇ ਤੇਰਾ ਪਿਓ ਕਹਿਣ ਡਿਆ ਸੀ ਹਨੇਰ ਝੱਖੜ ਬੜਾ ਚੜਿਆ ਵਾ।
ਉਹ ਕਿਤੇ ਨਹੀਂ ਚੜਿਆ ਮੰਮੀ।
ਮੇਰੀ ਗੱਲ ਸੁਣ, ਆਪਾਂ ਰੋਟੀ ਨੀ ਗੀ ਖਾਣੀ।
ਕਿਉਂ ਨਹੀਂ ਖਾਣੀ? ਮੈਂ ਬਣਾ ਕੇ ਆਈ ਆ।
ਸਾਨੂੰ ਜਾ ਲੈਣ ਦੇ ਪੁੱਤ ਹੁਣ।
ਨਹੀਂ ਮੰਮੀ, ਸ਼ਾਮਾਂ ਨੂੰ ਚੱਲ ਜਿਓ, ਬਾਹਰ ਧੁੱਪ ਪਤਾ ਕਿੰਨੀ ਆ।
ਮੈਂ ਮੇਰੀ ਗੱਲ ਸੁਣ, ਇੱਕ ਤੇਰੀ ਸੱਸ ਜਿਹੜੀ ਆ ਨਾ ਗੱਲਾਂ ਮਸਾਂ ਨੀ ਚੰਗੀਆਂ ਕਰਦੀ।
ਉਹ ਮੰਮੀ ਕੋਈ ਗੱਲ ਨਹੀਂ, ਉਹਨਾਂ ਦਾ ਤੁਹਾਨੂੰ ਪਤਾ ਸੁਭਾਅ ਹੀ ਇਦਾਂ ਦਾ ਵਾ।
ਕਾਹਦਾ ਸੁਭਾਅ ਆ ਪੁੱਤ? ਜੇ ਮੈਂ ਕੁੜੀ ਨੂੰ ਚੁੱਕਣੀ, ਤੁਸੀਂ ਏਦਾਂ ਨਹੀਂ ਚੁੱਕਦੇ, ਏਦਾਂ ਚੁੱਕੋ, ਮੱਤਾਂ ਦਿੰਦੀ ਆ ਗਾੜੀਆਂ ਮੈਨੂੰ।
ਉਹ ਕੋਈ ਨਹੀਂ ਮੰਮੀ, ਤੁਸੀਂ ਇੰਨੀ ਟੈਨਸ਼ਨ ਨਾ ਲਿਆ ਕਰੋ, ਤੁਹਾਨੂੰ ਪਤਾ ਹੀ ਆ ਵੀ ਆਦਤ ਹੀ ਆ ਮੰਮੀ ਦੀ ਇਦਾਂ ਦੀ।
ਕੀ ਕਰਾਂ ਪੁੱਤ, ਮੈਂ ਇੱਕਦਮ ਤੇ ਘੜੀ ਆਉਣੀ ਨੱਕੋ ਫਾਇਆ ਆ ਜੰਨੀ ਆ ਤੇ ਤੂੰ ਇੱਥੇ ਕਿੱਦਾਂ ਰਹਿਨੀ ਆ?
ਕੱਢਣਾ ਹੀ ਪੈਣਾ ਮੰਮੀ ਟਾਈਮ, ਕੀ ਕਰਾਂ ਫਿਰ। ਹੁਣ ਮੈਂ ਤੁਹਾਨੂੰ ਤੇ ਕਹਿ ਨਹੀਂ ਸਕਦੀ ਨਾ ਤੁਹਾਨੂੰ।
ਪਤਾ ਕੀ ਗੱਲ ਆ? ਪਤਾ ਕੀ ਆ ਪੁੱਤ, ਬਾਕੀ ਸਾਰੇ ਜੀ ਬੜੇ ਚੰਗੇ ਆ ਹਨਾ, ਤਾਂ ਕਰਕੇ ਤੇਰੇ ਵੀ ਪੈਰ ਲੱਗੇ ਆ ਨੇ ਤੇ ਇਹ ਤੇਰੇ ਪੈਰ ਲੱਗਣ ਦਵੇ।
ਨਹੀਂ ਸਾ- ਸਹੀ ਗੱਲ ਆ। ਉਹ ਕੋਈ ਉਹ ਕੋਈ ਗੱਲ ਨਹੀਂ ਮੰਮੀ, ਏਦਾਂ ਹੀ ਔਖਾ ਸੌਖਾ ਟਾਈਮ ਨਿਕਲ ਜਾਂਦਾ ਹੁੰਦਾ।
ਮੇਰੀ ਗੱਲ ਸੁਣ, ਤੇਰੀ ਸੱਸ ਨੂੰ ਤੰਗ ਤੇ ਨਹੀਂ ਕਰਦੀ ਕਿਸੇ ਗੱਲੋਂ?
ਨਹੀਂ ਨਹੀਂ ਮੰਮੀ, ਮੈਨੂੰ ਨਹੀਂ ਕੁਛ ਕਹਿੰਦੇ।
ਜੇ ਕੋਈ ਕਹਿੰਦੀ ਆ ਤੇ ਮੈਨੂੰ ਦੱਸ ਦੇ ਪੁੱਤ।
ਨਹੀਂ ਨਹੀਂ ਮੰਮੀ, ਨਹੀਂ ਕਹਿੰਦੇ।
ਲੁਕਾ ਨਹੀਂ ਰੱਖੀਦਾ ਹੁੰਦਾ।
ਦੱਸ ਮੈਂ ਕਿਉਂ ਲੁਕਾਉਣਾ, ਮੈਨੂੰ ਦੱਸੋ ਤੇ ਸਹੀ।
ਪੁੱਤ ਮੈਨੂੰ ਡਰ ਲੱਗਦਾ ਵਾ, ਜੇ ਮੈਨੂੰ ਆਈ ਦੀਆਂ ਗੱਲਾਂ ਕਰ ਲੈਂਦੀ ਤੇ ਤੈਨੂੰ ਕਿੱਦਾਂ ਕਰਦੀ ਹੋਊਗੀ?
ਕੋਈ ਨਹੀਂ ਮੰਮੀ, ਗੁਸ਼ਨ ਮੇਰੇ ਨਾਲ ਆ, ਮੈਨੂੰ ਨਹੀਂ ਕੋਈ ਏਡੀ ਟੈਨਸ਼ਨ ਹੈਗੀ।
ਪਤਾ ਨਹੀਂ ਉਹ ਪੁੱਤ, ਮੈਨੂੰ ਤਾਂ ਟੈਨਸ਼ਨ ਲੱਗੀ ਆ ਜੇ ਆਪਾਂ ਸਾਈਕਲ ਲੈ ਆਏ ਆ ਤਾਂ ਬੱਤੀ ਬੱਤੀ ਗੱਲਾਂ।
ਤੇ ਫਿਰ ਕੀ ਆ ਮੰਮੀ, ਜੇ ਜੋ ਜੋ ਤੁਹਾਡੇ ਕੋਲ ਬਣਿਆ ਤੁਸੀਂ ਲਿਆਤਾ, ਫਿਰ ਇਹਦੇ ਚ ਕੀ ਗੱਲ ਆ?
ਪੁੱਤ ਅਸੀਂ ਤੇ ਆਪਣੇ ਵੱਲੋਂ ਬੜੀ ਰੀਝ ਨਾਲ ਲੈ ਕੇ ਆਏ ਆ।
ਮੈਨੂੰ ਤਾਂ ਬਹੁਤ ਸੋਹਣਾ ਲੱਗਾ, ਗੁਸ਼ਨ ਵੀ ਕਹਿੰਦੇ ਬਹੁਤ ਸੋਹਣਾ ਹੈ।
ਚੱਲ ਪੁੱਤ ਕੀ ਕਰੀਏ ਹੁਣ ਫਿਰ। ਮੇਰੀ ਗੱਲ ਸੁਣ, ਮੰਨ ਲਾ ਗੱਲ, ਆਪਾਂ ਰੋਟੀ ਨੀ ਗੀ ਖਾਣੀ, ਆਪਾਂ ਚੱਲ ਜਾਣਾ ਵਾ।
ਕਿਉਂ ਨਹੀਂ ਖਾਣੀ? ਮੈਂ ਬਣਾਈ ਹੈ ਮੰਮੀ।
ਤੂੰ ਵੀ ਜਿੱਦ ਬੜੀ ਕਰਦੀ ਆ।
ਤੇ ਕਰਨੀ ਨਹੀਂ ਆ?
ਏਦਾਂ ਕਰ ਫਿਰ, ਆਪਣੇ ਪਿਓ ਨੂੰ ਆਵਾਜ਼ ਮਾਰ ਤੇ ਜਿਹੜੇ ਦੋ ਦੋ ਫੁਲਕੇ ਦੇਣੇ ਸਾਨੂੰ ਦੇ ਤੇ ਆਪਾਂ ਚੱਲੀਏ ਟਾਈਮ ਨਾਲ।
ਮੈਂ ਹਜੇ ਲਿਆਉਣੀ ਨਹੀਂ, ਬਹਿਓ, ਮੈਂ ਤੁਹਾਡੇ ਨਾਲ ਬਹਿਣਾ ਵਾ ਤੁਹਾਡੇ ਲਾਗੇ ਘੜੀ।
ਅੱਛਾ, ਹੁਣ ਤੂੰ ਮੇਰੇ ਲਾਗੇ ਬਹਿਣਾ ਵਾ ਘੜੀ ਹੈ?
ਆਹੋ।
ਉਦੋਂ ਉਹਦੀ ਫਾਈਲ ਲੱਗੀ ਆ, ਕੀ ਲੋੜ ਸੀ ਨਾ ਫਾਈਲ ਲੱਗਣ ਦੀ?
ਤੇ ਤਾਂ ਹੀ ਮੈਂ ਮੈਂ ਤਾਂ ਹੀ ਛੇਤੀ ਛੇਤੀ ਕੰਮ ਨਿਬੇੜਨ ਦੀ ਸੀ ਨਾ ਵੀ ਮੈਂ ਤੁਹਾਡੇ ਲਾਗੇ ਜਾ ਕੇ ਬਹਿਣਾ ਵਾ, ਤੇ ਤੁਸੀਂ ਉਸੇ ਵੇਲੇ ਵੀ ਕਾਲੇ ਵੀ ਹੋ ਗਏ।
ਆਹੋ, ਕਿੰਨੇ ਚਿਰ ਦੀ ਆਏ, ਕਿੰਨੇ ਚਿਰ ਦੇ ਆਏ ਆਪਾਂ, ਤੇ ਉਦੋਂ ਦੀ ਤੂੰ ਰਸੋਈ ਚ ਵੜੀ ਆਂ।
ਤੇ ਫੇਰ ਕੀ ਹੋ ਗਿਆ ਆਏ ਆ ਤੇ ਹੁਣ ਘਰੇ ਜਾ ਕੇ ਹੁਣ ਤੁਸੀਂ ਕੀ ਕਰਨਾ? ਧਾਰਾਂ ਸ਼ਾਮਾਂ ਨੂੰ ਕੱਢਣੀਆਂ, ਹੁਣ ਜਿਹੜੀਆਂ ਸਵੇਰੇ ਨਿਕਲਣੀਆਂ ਤੇ ਨਿਕਲ ਗਈਆਂ।
ਤੂੰ ਵੀ ਬੜੀ ਜਿੱਦੀ ਆ, ਜਿੱਦ ਘੱਟ ਕਰਿਆ ਕਰ ਤੂੰ ਵੀ, ਠੀਕ ਆ ਨਾ? ਤੇ ਕਿੱਥੇ ਆ ਬਰਕਤ, ਕਿੱਥੇ ਆ?
ਬਾਹਰ ਖੇਡਣ ਦੀ ਮੰਮੀ।
ਅੱਛਾ, ਤੇ ਸੱਸ ਤੇਰੀ ਸਾਹਮਣੇ ਹੀ ਆ?
ਹਾਂ ਹਾਂ, ਲੱਗ ਗਈ।
ਅੱਛਾ, ਆਖੀ ਨਾ ਨਾ ਮਾਵਾਂ ਧੀਆਂ ਅੰਦਰ ਵੜ ਗਈਆਂ ਵਾਂ ਤੇ ਕੁੜੀ ਮੈਨੂੰ ਫੜਾਤੀ।
ਨਹੀਂ ਨਹੀਂ,
ਅੱਛਾ, ਮੈਂ ਨਹੀਂ ਤੇ ਲੈ ਆ ਜਾ ਕੇ ਬਰਕਤ ਨੂੰ ਇੱਥੇ।
ਮੈਂ ਲੈ ਕੇ ਆਉਂਦੀ।
ਆਹ ਲੈ ਆ।
ਬਹਿਓ ਤੁਸੀਂ।
ਪਤਾ ਨਹੀਂ ਕਿੱਦਾਂ ਟਾਈਮ ਕੱਢਦੀ ਹੈ ਮੇਰੀ ਧੀ ਇੱਥੇ, ਪਰ ਹੈਗੀ ਚੰਗੀ ਹੈ, ਦੱਸਦੀ ਕੁਛ ਨੀ ਗੀ, ਦਿਲ 'ਚ ਹੀ ਰੱਖੀ ਜਾਂਦੀ ਸਭ ਕੁਛ ਆਪਣੇ 'ਚ। ਪਰ ਕੀ ਕਰਾਂ ਮੈਂ, ਰਹਿਣਾ ਵੀ ਤਾਂ ਹੁਣ ਇੱਥੇ ਹੀ ਆ ਵਿਚਾਰੀ ਨੇ, ਜਾ ਵੀ ਨਹੀਂ ਸਕਦੀ। ਅਸੀਂ ਤੇ ਗਰੀਬਾਂ ਨੇ ਅੱਗੇ ਮਹਾਂ ਸਿਰ ਤੋਂ ਭਾਰਾ ਲਾਇਆ ਵਾ, ਹੁਣ ਆਪਾਂ ਕੀ ਕਰੀਏ? ਇਹਦੀ ਸੱਸ ਕਿਤੇ ਚੰਗੀ ਹੋ ਜੇ ਨਾ, ਫੇਰ ਕੋਈ ਫਿਕਰ ਨਹੀਂ ਸਾਨੂੰ।
ਆਜੋ ਆਜੋ ਭਾਜੀ, ਆਜੋ, ਠੰਡੇ ਥਾਂ ਆਜੋ।
ਨਹੀਂ ਵੀ ਆ ਤੁਸੀਂ ਚੰਗਾ ਕੀਤਾ ਭਾਈ।
ਆ ਰੁੱਖ ਰੱਖ ਲਾਏ ਆ ਲੋਕਾਂ ਨੇ, ਸਾਰੇ ਵੱਢ ਵੁੱਢ ਦਿੱਤੇ ਆ ਘਰਾਂ ਚੋਂ।
ਭਾਜੀ ਮੈਂ ਨਾ ਏਸੀ ਥੱਲੇ ਨਹੀਂ ਸੌਂਦਾ, ਆਹ ਤੇ ਹਾਲਤ ਥੱਲੇ ਹੁੰਦੇ ਹਰੇ, ਕਦੀ ਲੱਤ ਦੁਖ ਗਈ, ਕਦੀ ਮੋਢਾ ਦੁਖ ਗਿਆ।
ਹਾਂ ਹਾਂ, ਇਹ ਤੇ ਵਾਕਿਆ ਗੱਲ ਸਹੀ ਆ। ਹਾਂ ਹਾਂ,
ਆਹ ਵੇਖ ਲਓ ਵੀ ਨੈਚੁਰਲ ਹਵਾ ਵਾ,
ਨਹੀਂ ਨਹੀਂ, ਮੈਂ ਕਹਿੰਦਾ ਕੋਈ ਗੱਲ ਨਹੀਂ ਕਰਨ ਵਾਲੀ ਤੇ।
ਜਿਹੜੀ ਕੁਦਰਤ ਦੀ ਚੀਜ਼ ਆ ਨਾ, ਉਹਦੇ ਨਾਲ ਦੀ ਮੌਜ ਨਹੀਂ।
ਹਾਂਜੀ ਹਾਂਜੀ, ਮੌਜ ਨਹੀਂ, ਵਾਕਿਆ ਸਹੀ ਗੱਲ ਆ।
ਆ ਕਿੰਨੀ ਸੋਹਣੀ ਹਵਾ ਆਉਂਦੀ ਵੇਖੋ।
ਬਿਲਕੁਲ ਬਿਲਕੁਲ ਸਹੀ ਗੱਲ ਆ। ਦੱਸਾਂ ਗੱਲ ਕੀ ਜੀ, ਹੁਣ ਆਮ ਘਰਾਂ 'ਚ ਵੇਖੀਦਾ ਵਾ ਨਾ ਵੀ ਦਰਖਤ ਬੂਟਾ ਕੋਈ ਨਹੀਂ ਗਾ ਲੱਗਾ, ਤੇ ਲੋਕੀ ਸਾਰੀ ਦਿਹਾੜੀ ਅੰਦਰ ਵੜ ਵੜ ਕੇ ਅੰਦਰ ਵੜ ਵੜ ਬੈਠੇ ਰਹਿੰਦੇ ਆ।
ਆਹ ਸਾਡਾ ਵੀ ਨਾ ਸਾਰਾ ਭਰਿਆ ਹੁੰਦਾ ਸੀ ਵਿਹੜਾ, ਤੇ ਪ੍ਰਭ ਨੇ ਕਹਿ ਕਹਿ ਕੇ ਕਟਾ ਤੇ ਵੀ ਪੱਤੇ ਗਿਰਦੇ ਪੱਤੇ ਗਿਰਦੇ ਆ।
ਹਾਂ ਹਾਂ, ਓਏ ਆਹੋ, ਇਹ ਤੇ ਗੱਲ ਹੈਗੀ।
ਆਹ ਤੇ ਹੁਣ ਫੇਰ ਜ਼ੋਰ ਨਾਲ ਲਵਾਈ ਓ, ਤੇ ਨਾਲੇ ਨਿਆਣਿਆਂ ਨੂੰ ਸ਼ੌਂਕ ਵਾ ਫਲ ਫਰੂਟ ਖਾਣ ਦਾ।
ਹਾਂ ਹਾਂ ਹਾਂ, ਵੇਖੋ ਭਾਜੀ, ਨਾਲੇ ਆ ਵੇਖੋ ਕਿਨੂਆਂ ਨਾਲ ਫੇਰ ਭਰ ਗਿਆ ਵਾ, ਆਹ ਮਸੰਮੀਆਂ ਨਾਲ ਭਰਿਆ ਪਿਆ ਵਾ, ਤੇ ਆਹ ਚਲੋ ਗਾੜੀ ਫੇਰ ਅਗਲੇ ਆਉਂਦੇ ਸਾਲ ਨੂੰ ਲੱਗ ਜੂਗਾ।
ਹਾਂਜੀ,
ਹੈਂ,
ਤੇ ਬਾਹਰ ਬਾਹਰ ਅੰਬ ਲਾਏ ਆ, ਆਹ, ਤੇ ਮੌਜ ਵਾ।
ਹਾਂਜੀ ਹਾਂਜੀ, ਬੜਾ ਵਧੀਆ ਬੜਾ ਵਧੀਆ। ਮੈਂ ਚੱਲ ਭਾਈ ਨੂੰ ਮਿਲ ਜਾਂਦੇ ਜਾਂਦੇ ਆ, ਚੱਲੇ ਸੀ ਪਿੰਡ ਨੂੰ।
ਕਿੱਥੇ ਚੱਲੇ ਭਾਜੀ ਤੁਸੀਂ?
ਹੈਂ,
ਨਹੀਂ ਨਹੀਂ, ਅੱਜ ਰਹਿਣਾ ਤੁਸੀਂ ਸਾਡੇ ਕੋਲ।
ਨਹੀਂ ਰਹਿਣਾ ਨੀਗਾ, ਉਹ ਤੁਹਾਨੂੰ ਪਤਾ ਵੀ ਧਾਰਾਂ ਧੁਰਾਂ ਦਾ ਕੰਮ ਆ, ਤੇ ਫਿਰ ਚਲੋ ਰਲ ਦੋਵੇਂ ਜਣੇ ਅਸੀਂ ਰਲ ਮਿਲ ਕੇ ਕਰ ਲੈਂਦੇ ਆ। ਤੇ ਤਾਈ ਨੂੰ ਉਤਰਾ ਕਹਿ ਕੇ ਆਏ ਵੀ ਚੱਲ ਲਾਗੇ ਫੇਰਾ ਪੂਰਾ ਮਾਰ ਜੇ ਕਰੀ ਘਰ ਕੋ ਡੰਗਰ ਡੰਗਰ ਡੁੰਗਰ ਖੁੱਲ ਜਾਂਦਾ ਕਿਸੇ ਵੇਲੇ ਕਰੇ।
ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ।
ਆਹ ਤੇ ਮੈਂ ਕਿਹਾ ਚੱਲ
ਤੇ ਰੋਟੀ ਪਾਣੀ ਖਾਧਾ ਕਿ ਨਹੀਂ ਅਜੇ?
ਨਹੀਂ ਰੋਟੀ ਹੁਣ ਕਿਹਾ ਦੀ ਕਰੇ, ਹੁਣ ਚਾਹ ਚੂ ਪੀਤੀ ਆ, ਖਾਦਾ ਜਗਾੜ ਜੁਗੜ ਜਾ।
ਲੈ ਭਾਜੀ ਕਿੱਦਾਂ ਦੀ ਗੱਲ ਕਰਦੇ ਜੇ?
ਹੁਣ ਮੈਂ ਮੈਂ ਕਹਿੰਦਾ ਕਿ ਗੱਲ ਦੀ ਲੋੜ ਨਹੀਂ ਹੈ।
ਨਹੀਂ ਮੈਂ ਏਦਾਂ ਕਿੱਦਾਂ ਜਾਣਾ, ਮੈਂ ਮੈਂ ਮਾਰਦਾ ਪ੍ਰਭ ਨੂੰ ਅੱਜ।
ਹਾਂਜੀ ਹਾਂਜੀ,
ਉਹ ਪ੍ਰਭ ਰੋਟੀ ਬਣਾਓ, ਇੱਥੇ ਵੜ ਗਈਆਂ ਜਾ ਕੇ।
ਉਹ ਨਹੀਂ ਭਾਜੀ, ਉਹ ਮੇਰੀ ਗੱਲ ਸੁਣੋ, ਉਹ ਰਹਿਣ ਦੋ, ਰੋਟੀ ਦੇ ਨਾਲ ਕਾਲੀ ਪਾਓ।
ਮੇਰੀ ਗੱਲ ਸੁਣੋ ਇੱਕ ਹੋਰ, ਤੁਹਾਨੂੰ ਮੈਂ ਏਦਾਂ ਨਹੀਂ ਜਾਣ ਦੇਣਾ ਹੁਣ। ਤੁਸੀਂ ਜਦੋਂ ਆਉਂਦੇ ਆ ਨਾ ਤੁਰ ਕੇ ਆਉਂਦੇ ਜੇ। ਆਹ ਸਾਡੇ ਕੋਲ ਮੋਟਰਸਾਈਕਲ ਇੱਕ ਪਿਆ ਵਾਧੂ ਤੇ ਇੱਕ ਸਕੂਟਰੀ ਪਈ ਆ, ਤੁਸੀਂ ਜਿਹੜੀ ਚੀਜ਼ ਖੜਦੀ ਨਾ ਲੈ ਜਾਓ।
ਉਹ ਨਹੀਂ ਨਹੀਂ ਭਾਜੀ, ਨਹੀਂ ਨਹੀਂ ਕੋਈ ਗੱਲ ਨਹੀਂ, ਉਹ ਤੇ ਤੁਹਾਡਾ ਹੀ ਸਭ ਕੁਝ, ਕੋਈ ਗੱਲ ਨਹੀਂ ਗੀ। ਮੈਨੂੰ ਐਡੀ ਲੋੜ ਨਹੀਂ ਪੈਂਦੀ ਵੀ ਲਾਗੇ ਡੇਰੀ ਆ, ਉਹ ਮੈਂ ਸਾਈਕਲ ਤੇ ਚੱਲ ਜਾਣਾ ਉੱਥੋਂ।
ਨਹੀਂ ਨਹੀਂ ਭਾਜੀ, ਇੱਥੇ ਖਲੋਤੇ ਆ, ਅਸੀਂ ਕੀ ਕਰਨੇ ਆ?
ਹਾਂ, ਉਹ ਨਹੀਂ ਨਹੀਂ, ਚਲੋ ਕੋਈ ਨਹੀਂ, ਤੁਹਾਡੇ ਕਿਤੇ ਵਰਤੋਂ ਜਾ ਜਾਣਗੇ, ਰੇਹੜੀ ਰੂੜੀ ਬਣਾ ਛੱਡਿਓ।
ਉਹ ਨਹੀਂ ਨਹੀਂ, ਮੁੰਡੇ ਕਿੱਥੇ ਨਾਲ ਵਹਿੰਦੇ ਆ। ਆਹ ਸ਼ਹਿਰ ਤੇ ਆਦਾ ਗੱਡੀ ਤੋਂ ਬਿਨਾਂ ਮੈਂ ਕਿਤੇ ਜਾਣਾ ਨਹੀਂਗਾ।
ਹਾਂ ਹਾਂ ਹਾਂ, ਓਏ ਉਹੋ ਤੇ ਗੱਲ ਵਾ।
ਤੇ ਮੋਟਰਸਾਈਕਲ ਸਾਡੇ ਕੋਲ ਹੈਗੇ ਤਿੰਨ, ਉਹ ਪੁਰਾਣੇ ਜਿਹੜੇ ਆ ਮੁੜ ਕੇ ਵੇਚੇ ਨਹੀਂ ਗਏ, ਏਦਾਂ ਪਏ ਆ।
ਹਾਂ ਹਾਂ, ਹੂੰ ਹੂੰ, ਠੀਕ ਹੈ ਠੀਕ ਹੈ।
ਆਹ ਤੇ ਕੋਈ ਗੱਲ ਨਹੀਂ, ਤੁਹਾਨੂੰ ਮੈਂ ਨਾ ਇੱਕ ਜਾਂ ਸਕੂਟਰੀ ਲੈ ਜਾਂ ਮੋਟਰਸਾਈਕਲ ਲੈ ਜਾਓ, ਕੋਈ ਗੱਲ ਨਹੀਂ।
ਹਾਂ ਹਾਂ, ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ।
ਹਾਂਜੀ, ਦੱਸੋ ਕੀ ਕਹਿਣ ਡਏ ਜੇ?
ਉੱਪਰ ਉਹਨੇ ਰੋਟੀ ਖਾਣੀ ਸੀ ਨਾ, ਜਾਣਾ ਵਾ,
ਰੋਟੀ ਬਣੀ ਪਈ ਆ, ਰੋਟੀ ਖਾਓ।
ਤੇ ਖਵਾਓਗੇ ਤੇ ਖਾਣਗੇ।
ਆਹ ਤੇ ਆਜੋ ਅੰਦਰ, ਕਿੱਥੇ ਬਾਹਰ ਖਾਣੀ ਆ?
ਉਹ ਨਹੀਂ ਭੈਣ ਜੀ, ਤੁਸੀਂ ਐਵੇਂ ਜਾਣ ਕੇ ਦੇ ਜੇ ਖੇਚਲ ਕਰ ਹੈ।
ਉਹ ਨਹੀਂ ਨਹੀਂ ਭਾਜੀ, ਖੇਚਲ ਕਾਹਦੀ ਆ, ਭੁੱਖ ਲੱਗ ਜਾਂਦੀ ਆ ਰੋਟੀ ਖਾਣ।
ਭਾਜੀ ਰੋਟੀ ਬਣਾਈ ਆ, ਆ ਕੁੜੀ ਨੇ ਤਿੰਨ ਚਾਰ ਸਬਜ਼ੀਆਂ ਬਣਾਈਆਂ, ਚੌਲ ਚਾਲ ਬਣਾਏ ਆ, ਤੇ ਆਜੋ ਹੁਣ ਖਾ ਕੇ ਜਾਇਓ।
ਚਲੋ ਫਿਰ ਖਾ ਹੀ ਲੈਨੇ ਬੁਰਕੀ ਬੁਰਕੀ ਹਨਾ।
ਹਾਂਜੀ ਹਾਂਜੀ,
ਚਲਿਏ ਭਾਜੀ ਫਿਰ,
ਆਜੋ ਆਜੋ ਅੰਦਰ।
ਚਲੋ ਆਓ ਖਾ ਲਓ ਰੋਟੀ।
ਆਹ ਮੈਂ ਮੁੜ ਕੇ ਜਾਣਾ ਫਿਰ ਉਧਰ ਨੂੰ। ਚਲੋ ਆਜੋ ਗਾਂ ਇੱਧਰ ਹੋ ਜਾਓ।
ਭਾਜੀ ਵਾਹਵਾ ਰੌਣਕਾਂ ਲੱਗੀਆਂ ਸੀ, ਕਾਹਲੇ ਪੈ ਗਏ ਤੁਸੀਂ।
ਉਹ ਨਹੀਂ ਨਹੀਂ ਭਾਜੀ, ਜਾਣਾ ਜੀ ਨਹੀਂ,
ਹਾਂ
ਮੰਮੀ ਤੁਹਾਨੂੰ ਤੇ ਕਿਹਾ ਸ਼ਾਮਾਂ ਨੂੰ ਚੱਲ ਜਾਓ, ਤੁਸੀਂ ਤਾਂ ਮੰਨਦੇ ਵੀ ਨਹੀਂ।
ਸਾਡਾ ਵੀ ਜੀ ਨਹੀਂ ਕਰਨ ਡਿਆ, ਤੁਹਾਨੂੰ ਫਿਰ ਪਤਾ ਹੀ ਆ ਨਾ ਕਾਰੋਬਾਰ ਹੀ ਅੱਜ ਕੱਲ੍ਹ ਇਸ ਤਰ੍ਹਾਂ ਦੇ ਆ ਵੀ ਰਹਿਣ ਸਰਦਾ ਹੀ ਨਹੀਂਗਾ।
ਹਾਂ, ਇਹ ਤੇ ਗੱਲ ਆਹੋ। ਚਲੋ ਡੰਗਰਾਂ ਦਾ ਜਿਹੜਾ ਨਾ ਉਹ ਤਾਂ ਨਹੀਂ ਸਰਦਾ, ਪੈਲੀ ਦਾ ਚਲੋ ਇੱਕ ਦਿਨ ਵਾਧਾ ਘਾਟਾ ਹੋ ਜਾਂਦਾ ਵਾ।
ਹਾਂਜੀ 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 ਹਾਂਜੀ, ਉਹ ਜਾਂ ਤਾਂ ਫਿਰ ਬੰਦਾ ਮਗਰ ਕੋਈ ਜ਼ਿੰਮੇਵਾਰ ਹੋਵੇ ਨਾ ਤੇ ਫੇਰ ਕੋਈ ਗੱਲ ਹੀ ਨਹੀਂ ਗੀ।
ਹਾਂਜੀ ਆਹੋ,
ਤੇ ਫਿਰ ਤੁਹਾਨੂੰ ਪਤਾ ਇਕੱਲੇ ਕਾਰੇ ਉੱਥੇ ਹੈਗੇ ਨੇ, ਫਿਰ ਆਪ ਸਭ ਕੁਝ ਕਰਨਾ ਪੈਂਦਾ ਵਾ।
ਚਲੋ ਏਦਾਂ ਕਰਿਆ ਕਰੋ, ਛੇਤੀ ਛੇਤੀ ਫੇਰਾ ਮਾਰ ਜਾ ਕਰੋ।
ਹਾਂਜੀ, ਨਹੀਂ ਨਹੀਂ ਕੋਈ ਨਹੀਂ, ਮਾਰਿਆ ਕਰਾਂਗੇ ਫੇਰਾ, ਫੇਰਾ ਮਾਰਨਾ ਕਿਉਂ ਨੀ, ਸਾਡਾ ਤਾਂ ਆਪਣਾ ਘਰ ਵਾ। ਹਾਂ, ਹਾਂਜੀ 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 ਹਾਂਜੀ, ਹਾਂ ਹਾਂ, ਚੰਗਾ ਪੁੱਤ, ਇਹ ਬਰਕਤ
ਹਾਂ, ਕੋਈ ਗੱਲ ਨਹੀਂ, ਹੁਣ ਥੋੜੇ ਕੰਮ ਦੇ ਦਿਨ ਵਾ ਤੇ ਸਨੀ ਕੋ ਨਹੀਂ ਨਿਕਲਿਆ ਜਾਣਾ, ਤੇ ਤੁਸੀਂ ਆਪ ਹੀ ਫੇਰਾ ਮਾਰ ਲਿਆ ਕਰਿਓ।
ਲੈ ਮਿਲ ਲਾ ਆਪਣੇ ਨਾਨੂ ਨੂੰ।
ਬਰਕਤ ਚੱਲੀਏ ਫਿਰ ਹੈਂ?
ਵੇਖ, ਇਹ ਤਾਂ ਹਰ ਇੱਕ ਨਾਲ ਤਿਆਰ ਹੋ ਜਾਂਦੀ ਆ, ਬੜੀ ਪਿਆਰੀ ਆ ਜੀ।
ਆਇਓ ਆਈ ਆਈ ਹੈ ਹੈ
ਸਾਡਾ ਕਿਹੜਾ ਛੱਡ ਕੇ ਜਾਣ ਜੀ ਕਰਨ ਡਿਆ ਹੈ,
ਚੱਲ ਯਾਰ,
ਵੇਖ ਲੈ,
ਜੀਤ ਕਰਨ ਡਿਆ ਇਹਨੂੰ ਮੈਂ ਆਪਣੇ ਨਾਲ ਹੀ ਲੈ ਜਾ।
ਲੈ ਜਾਓ ਮੰਮੀ।
ਲੈ ਤੇ ਭੈਣ ਜੀ ਲੈ ਆਣਾ ਇਹ ਚਾਰ ਦਿਨ ਮਾਵਾਂ ਧੀਆਂ ਨੂੰ।
ਚੱਲ ਕੋਈ ਨਹੀਂ ਦਲਜੀਤ, ਮੈਂ ਕਹਿਣ ਡਿਆ ਵਾਂ ਜਦੋਂ ਕਿਤੇ ਮੀਂਹ ਮਾ ਕੋਈ ਠੰਡਾ ਹੋਊਗਾ ਨਾ ਤੇ ਦਸ ਮਿੰਟ ਆ ਜਾਓ, ਫੇਰਾ ਮਾਰ ਆਇਓ।
ਹਾਂਜੀ ਹਾਂਜੀ, ਆਵਾਂਗੇ ਆਵਾਂਗੇ, ਹਾਂਜੀ ਹਾਂਜੀ।
ਹਾਂ ਨਹੀਂ ਨਹੀਂ, ਇਹ ਤੇ ਗੱਲ ਹੈਗੀ ਆ।
ਵੇਖ ਲਓ ਦਾਦੀ ਨਾਲ ਪਿਆਰ ਕਰਨਾ ਇਹਦਾ।
ਲੈ ਤੇ ਜਾਣਾ ਤੁਸੀਂ ਤੇ ਇਹਨੇ ਮੇਰੇ ਬਿਨਾਂ ਰਹਿਣਾ ਹੀ ਨਹੀਂ ਆ।
ਉਹ ਤਾਂ ਹੀ ਤੇ ਕਹਿੰਦੇ ਭੈਣ ਜੀ, ਇੱਕ ਗਰਮੀ ਬੜੀ ਆ ਸਾਡੇ ਤੋਂ ਉੱਥੇ, ਤੁਹਾਡੇ ਤੇ ਏਸੀ ਉਸੀ ਲੱਗੇ ਆ ਤੇ ਸਾਰਾ ਦਿਨ ਨਿਆਣੇ ਅੰਦਰ ਰਹਿੰਦੇ ਆ, ਤੇ ਆਪਾਂ ਉੱਥੇ ਇੰਨੀ ਗਰਮੀ 'ਚ ਕਿੱਥੋਂ ਖੜਨਾ ਵਾ।
ਨਾ ਹੀ ਅਸੀਂ ਨੀ ਕਦੀ ਕੱਢੀ ਬਾਹਰ। ਹਾਂ ਪੁੱਤ ਕੀ ਗੱਲ ਆ? ਚੱਲ ਜਾਣੇ ਜਾਂਦੇ ਆ।
ਨਹੀਂ ਭੈਣ ਜੀ ਕੱਢਿਓ ਵੀ ਨਾ, ਜਿੰਨੀ ਗਰਮੀ ਆ ਨਾ ਇਹ ਤਾਂ ਬੰਦਾ ਉਤਰਾ ਤਪਸੇ ਦੇ ਵਿੱਚ ਤਾਂ ਉਤਰਾ ਨਾ ਹੋ ਜਾਂਦਾ ਵਾ ਤੇ ਬੜੀ ਬੱਚਾ ਆ। ਹੈਂ ਆਹੋ ਉਹ ਤੇ ਗੱਲ
ਹਾਂਜੀ ਹਾਂਜੀ, ਨਹੀਂ ਬੱਚੇ ਵਾਸਤੇ ਥੋੜਾ ਜਿਹਾ ਨਾ ਔਖਾ ਹੋ ਕੰਮ।
ਚਲੋ ਠੀਕ ਆ ਫਿਰ, ਹੈਂ।
ਹੈ। ਹਾਂਜੀ
ਚੰਗਾ ਭੈਣ ਜੀ, ਚੱਲੀਏ ਹੁਣ ਆਪਾਂ। ਚੰਗਾ ਪੁੱਤ,
ਚੰਗਾ ਭਾਜੀ। ਹੈਂ ਆ
ਚਲੋ ਠੀਕ ਆ ਫਿਰ,
ਚੰਗਾ ਮੰਮੀ,
ਚੰਗਾ ਦਲਜੀਤ,
ਚੰਗਾ ਦਲਜੀਤ ਪੁੱਤ।
ਚੰਗਾ ਡੈਡੀ।
ਚੰਗਾ ਭਾਜੀ, ਸਤਿ ਸ਼੍ਰੀ
ਆਹ
ਚੰਗਾ, ਸਤਿ ਸ੍ਰੀ ਅਕਾਲ।
ਅਕਾਲ।
ਸਤਿ ਸ੍ਰੀ ਅਕਾਲ
ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਚੰਗਾ ਭਾਜੀ, ਸਤਿ ਸ਼੍ਰੀ ਅਕਾਲ।
ਚਲੋ ਆਪਾਂ ਬਾਕੀ ਦਾ ਲੈ।
ਭਾਜੀ। ਇੱਕ ਮਿੰਟ ਗੱਲ ਸੁਣਿਓ, ਏਦਾਂ ਨਹੀਂ ਕਿ ਤੁਸੀਂ ਹੁਣ ਜਾਣਾ ਆ, ਮੈਂ ਤੁਹਾਨੂੰ ਆਖਿਆ ਸਕੂਟਰੀ ਲੈ ਕੇ ਜਾਓ ਸਾਡੀ।
ਹਾਂਜੀ ਦੱਸੋ। ਹੈਂ ਉਹ ਨਹੀਂ ਨਹੀਂ ਭਾਜੀ, ਮੇਰੀ ਗੱਲ ਸੁਣੋ, ਐਡਾ ਵੱਡਾ ਭਾਰ ਨਾ ਚੜਾਓ।
ਉਹ ਨਹੀਂ ਨਹੀਂ ਭਾਜੀ, ਮੇਰੀ ਗੱਲ ਸੁਣੋ, ਭਾਰ ਕੋਈ ਨਹੀਂਗਾ, ਇਹ ਇੱਥੇ ਪਈ ਉਦਾਂ ਹੀ, ਬੜੇ ਚਿਰ ਦੀ ਉਦਾਂ ਪਈ ਆ।
ਹੈਂ ਉਹ ਮੈਂ ਕਹਿੰਦਾ ਚਲੋ ਤੁਹਾਡੇ ਕੰਮ ਆ, ਵੇਖੋ ਚਾਬੀ ਚੁਬੀ ਲੱਗੀ ਤੇ ਚਲਾਉਂਦੇ ਜੇ ਇਹਨੂੰ।
ਮੈਂ ਤੁਹਾਨੂੰ ਆਖਿਆ ਭਾਜੀ, ਉਹ ਅੰਦਰ ਮੋਟਰਸਾਈਕਲ ਲੱਗਾ ਇੱਕ, ਇੱਕ ਆਹ ਲੱਗਾ ਵਾ, ਇੱਕ ਸਕੂਟਰੀ ਲੱਗੀ ਆ।
ਉਹ ਨਹੀਂ ਨਹੀਂ, ਮੇਰੀ ਗੱਲ ਸੁਣੋ, ਧੀਆਂ ਨੂੰ ਦਈਦਾ ਹੁੰਦਾ ਵਾ, ਲਈ ਦਾ ਖੜੀ ਦਾ ਥੋੜਾ ਲੱਗਦਾ।
ਭਾਜੀ ਕਿਹੋ ਜਿਹੀ ਗੱਲ ਕਰਦੇ ਜੇ, ਇਹ ਬੜੇ ਪੁਰਾਣੇ ਵਿਚਾਰ ਆ, ਜਿਨ੍ਹਾਂ ਨੇ ਪਾਲ ਪੋਸ ਕੇ ਸਾਨੂੰ ਧੀ ਦਿੱਤੀ ਆ, ਹੈ ਤੇ ਪਿੱਛੇ ਕੀ ਰੱਖਿਆ ਤੁਸੀਂ?
ਹਾਂਜੀ ਆਹੋ ਇਹ ਤੇ ਗੱਲ ਹੈ। ਹਾਂਜੀ ਹਾਂਜੀ।
ਭਾਜੀ ਮੇਰੀ ਗੱਲ ਸੁਣੋ, ਆਹ ਵੇਖੋ, ਆਪਾਂ ਧੀ ਦੇ ਘਰੋਂ ਚੀਜ਼ ਨਹੀਂ ਖਾਣੀ ਕੋਈ ਵੀ।
ਭੈਣ ਜੀ ਤੁਸੀਂ ਕਾਹਤੋਂ ਪੁਰਾਣੀਆਂ ਗੱਲਾਂ ਕਰਦੇ ਜੇ, ਪੜ੍ਹੇ ਲਿਖੇ ਤੁਸੀਂ ਹੈਗੇ ਜੇ, ਏਦਾਂ ਦੀ ਇਹਨਾਂ ਵਿਚਾਰ ਨਹੀਂ ਕਰਦੀ ਹੁੰਦੀ, ਕੋਈ ਗੱਲ ਨਹੀਂ।
ਵੇਖੋ ਭਾਜੀ ਜੀਵਨ, ਮੇਰੀ ਸੁਣੋ ਗੱਲ
ਭਾਜੀ ਅਸੀਂ ਦੇਣ ਜੋਗੇ ਤੇ ਹੈ ਨਹੀਂ ਕੁਛ ਵੀ, ਤੇ ਅਸੀਂ ਲੈ ਜਾਈਏ ਇੱਥੋਂ ਹੁਣ।
ਉਹ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਹੁੰਦੀ ਕੋਈ।
ਭਾਜੀ, ਤੁਸੀਂ ਤੇ ਨਹੀਂ ਕੋਈ ਗੱਲ ਕਰਨੀ ਕਿਸੇ ਨੇ, ਪਰ ਇਹ ਆ ਵੀ ਸਾਨੂੰ ਉੱਥੇ ਆਂਢ ਗੁਆਂਢ ਨੇ ਨੀ ਕਿੰਨੇ ਖਲੋਣ ਦੇਣਾ।
ਉਹ ਭਾਜੀ ਤੁਸੀਂ ਦੱਸਣਾ ਕਿਸੇ ਨੂੰ ਜ਼ੋਰ ਆ ਵੀ ਉੱਥੇ ਲਿਆਂਦੀ
ਦਲਜੀਤ
ਹਾਂ
ਅਸੀਂ, ਕੋਈ ਗੱਲ ਨਹੀਂ।
ਪੁੱਤ, ਤੂੰ ਕਹਿ ਆਪਣੇ ਡੈਡੀ ਨੂੰ ਕਿ ਨਹੀਂ ਆਪਾਂ ਨਹੀਂ ਖਾਣੀ।
ਤੇ ਮੰਮੀ ਫਿਰ ਕੀ ਆ,
ਹਾਂ ਜਾਣਾ ਨਾਲ ਸਾਡੇ?
ਨਹੀਂ ਪੁੱਤ, ਚੰਗੇ ਨਹੀਂ ਲੱਗੀਦਾ।
ਤੇ ਬੱਸੇ ਵੀ ਕਿੱਥੇ ਜਾਣਾ ਵਾ?
ਨਹੀਂ ਨਹੀਂ, ਤੁਸੀਂ ਨਾ ਏਦਾਂ ਹੁੰਦੇ ਚੰਗੇ ਨਹੀਂ ਲੱਗਦੇ, ਤੇ ਗਰਮੀ ਬੜੀ ਆ ਭਾਜੀ, ਲਓ ਨਾਲੇ ਕਿਤੇ ਲੱਗਿਆ ਕਿ ਕੰਮ ਜਾਣਾ ਪੈਂਦਾ ਵਾ, ਹੈ ਸ਼ਰਮ ਵਾਲੀ
ਮੈਨੂੰ ਤਾਂ ਸ਼ਰਮ ਆਉਣ ਡਈ ਆ ਵੀ ਏਦਾਂ ਬੰਦਾ
ਮੰਮੀ ਕੋਈ ਗੱਲ ਨਹੀਂ, ਦੋ
ਕਿਹੜੀ ਗੱਲ ਆ ਭੈਣ ਜੀ,
ਤੁਸੀਂ
ਤੁਸੀਂ ਚਲੋ,
ਕੋਈ ਗੱਲ ਨਹੀਂ।
ਦੱਸਾਂ ਗੱਲ ਕੀ ਭਾਜੀ, ਚੰਗੇ ਨਹੀਂ ਗੱਲ ਲੱਗੀ ਦਾ।
ਉਹ ਨਹੀਂ ਭਾਜੀ, ਆਹ ਫੜੋ ਤੁਸੀਂ ਗੱਲ, ਫੜੋ ਫੜੋ ਤੁਸੀਂ, ਆਹ ਨਾਲੇ ਛੇਤੀ ਫੇਰਾ ਮਰ
ਕਿਉਂ ਜੀਵਨ ਹੈ ਹੈ
ਚੰਗੇ ਨਹੀਂ ਨਾ ਲੱਗੇ ਦੀਆਂ।
ਜਾਏਗਾ ਇਹ ਬਹਾਨੇ ਤੁਸੀਂ, ਕੋਈ ਗੱਲ ਨਹੀਂ, ਇਹ ਬਹਾਨੇ ਛੇਤੀ ਆ ਜਾਇਆ ਕਰੋਗੇ।
ਕਿੱਥੇ ਬੱਸਾਂ 'ਚ ਧੱਕੇ ਖਾਂਦੇ ਜਾਓਗੇ।
ਆਹ ਜੇ ਕੱਲ ਨੂੰ ਉੱਥੇ ਆਊਗੀ ਬਰਕਤ ਤੇ ਨਾਲ ਘੁੰਮ ਫਿਰ ਆਇਆ ਕਰੂ ਕਿਤੇ।
ਨਹੀਂ ਚਲੋ ਉਹ ਤੇ ਫਿਰ ਹੁਣ ਕਰਾਂਗੇ ਗੱਲ।
ਆਹ
ਚੱਲ ਠੀਕ ਆ ਪੁੱਤ।
ਸਟਾਰਟ ਭਾਜੀ ਤੇ ਬਟਨ ਤੋਂ ਹੁੰਦੀ ਜੇ।
ਚੰਗਾ
ਇੱਥੋਂ ਮਰ ਜਾ ਕਰਕੇ ਨੱਪ ਦੇਣਾ ਇਹਨੂੰ, ਸਟਾਰਟ ਹੋਣੀ ਬਸ।
ਹਾਂਜੀ ਹਾਂਜੀ ਠੀਕ ਹੈ ਠੀਕ ਹੈ ਭਾਜੀ।
ਤੇ ਬਾਕੀ ਜਿਹੜੇ ਕਾਗਜ਼ ਪੱਤਰ ਆ ਨਾ, ਉਹ ਡਿੱਗੀ 'ਚ ਰੱਖੇ ਪਿੱਛੇ, ਸਾਰਾ ਕੁਝ ਰੈਡੀ ਇਹਦਾ,
ਹਾਂਜੀ ਹਾਂਜੀ। ਉਹ ਕੋਈ ਨਹੀਂ ਕੋਈ ਨਹੀਂ, ਉਹ ਕੋਈ ਨਹੀਂ ਹੈਗਾ ਮੁੰਡਾ ਲੱਗ ਪਿਆ, ਉਹ ਖਾ ਲੂੰਗਾ ਉਹਨਾਂ ਨੂੰ ਕਾਗਜ਼।
ਕੋਈ ਗੱਲ ਨਹੀਂ ਹੈਗਾ, ਵਿਖਾਉਣ ਦੀ ਲੋੜ ਕੋਈ ਨਹੀਂ।
ਹਾਂ
ਪੁੱਤ ਮੈਨੂੰ ਤੇ ਨਾ ਸ਼ਰਮ ਜਿਹੀ ਆਈ ਜਾਂਦੀ।
ਮੰਮੀ ਫਿਰ ਕੀ ਹੋ ਗਿਆ, ਇੱਥੇ ਵੀ ਤਾਂ ਖਲੋਤੀ ਆ।
ਜੀਵਨ ਚੱਲੀਏ ਫਿਰ।
ਚਲੋ ਫਿਰ ਆਇਓ ਫਿਰ, ਚੰਗਾ
ਚੰਗਾ ਮੰਮੀ, ਪਹੁੰਚ ਕੇ ਫੋਨ ਕਰ ਦਿਓ।
ਲੈ ਆ ਬਰਕਤ ਦੇ ਮਗਰ ਪੈ ਗਈ, ਕਹਿੰਦੇ ਮੈਂ ਵੀ ਨਾਲ ਜਾਣਾ ਹੈ।
ਲੈ ਜਾਈਏ ਨਾਲ ਇਹਨੂੰ।
ਲੈ ਜਾਓ ਲੈ ਜਾਓ।
ਭੈਣ ਜੀ ਵੇਖੋ ਸੱਟ ਨਾ ਲੱਗ ਜੇ ਕਿਤੇ ਹੈ।
ਨਿਆਣਿਆਂ ਨੂੰ ਖਿੱਚ ਹੁੰਦੀ ਕਿ ਨਾਨਕਿਆਂ ਦੀ ਵੇਖ ਲਓ। ਚੰਗਾ ਭੈਣ ਜੀ, ਨਾਲ ਜਾਣਾ ਵਾ ਹੈਂ? ਚੱਲ ਤੈਨੂੰ ਉਹ ਨਾ। ਚੰਗਾ ਭਾਜੀ,
ਚੰਗਾ ਡੈਡੀ।
ਚੰਗਾ। ਚੱਲ ਤੈਨੂੰ ਗੱਡੀ ਤੇ ਲੈ ਕੇ ਜਾਣਾ।
ਇਹ ਗੱਲ ਸੁਣੋ, ਆ ਤੇ ਮੈਂ ਨਵਾਂ ਹੀ ਕੰਮ ਵੇਖ ਲਿਆ ਵਾ। ਦਾਜ ਆਉਂਦਾ ਵੇਖਿਆ ਸੀ ਹੈ, ਅੱਜ ਜਾਂਦਾ ਤਾਂ ਪਹਿਲੀ ਵਾਰੀ ਵੇਖਿਆ ਮੈਂ।
ਪੁੱਤ
ਜੇ ਕੋ ਕਰਨਾ ਤੇ ਕੋ ਸਲਾਹ ਤੇ ਕਰ ਲੈਂਦਾ ਮੇਰੇ ਨਾਲ।
ਤੂੰ ਜਾ ਕੇ ਨਾ ਕੰਮ ਕਰਦਾ ਜੋ ਵੇਖਣਾ ਤੂੰ।
ਕੰਮ ਕਰ ਲੈ ਜਾ ਕੇ ਤੂੰ, ਤੇਰੇ ਮਾਂ ਪਿਓ ਨੂੰ ਦੇ ਤੇ ਹੂਟੇ ਮਾਟੇ ਬਥੇਰੇ, ਹੁਣ ਜਾਓ ਨਜ਼ਾਰੇ ਲਓ ਹੁਣ ਤੁਸੀਂ।
ਮੇਰੀ ਮੇਰੀ ਸੁਣ ਲੈ ਗੱਲ, ਜੇ ਕਿਤੇ ਨਾ ਮੁੜ ਕੇ ਜ- ਦੰਦ ਦੰਦ ਚੁੱਕਿਆ ਇਸ ਗੱਲ ਬਾਰੇ ਤੇ ਮੇਰੇ ਤੋਂ ਬੁਰਾ ਕੋਈ ਗੱਲ ਨਹੀਂ।
ਗੱਲ ਸੁਣ ਲਾ ਤੇਰੀ ਮੈਂ ਨਾ ਕਿਉਂ ਨਾ ਚੁੱਕਾਂ। ਆ ਦਾਜ ਮੈਂ ਤੈਨੂੰ ਅੱਗੇ ਵੀ ਕਿਹਾ ਵੀ ਆਉਂਦਾ ਵੇਖਿਆ ਸੀਗਾ, ਅੱਜ ਜਾਂਦਾ ਤੇ ਮੈਂ ਪਹਿਲੀ ਵਾਰੀ ਵੇਖਿਆ ਵਾ। ਹੈ ਇਹ ਕਿਹਨੂੰ ਪੁੱਛ ਕੇ ਦਿੱਤੀ ਸਕੂਟਰੀ?
ਆਹ ਦਾਦਾ ਜੀ ਕੀ ਹੁੰਦਾ ਵਾ?
ਹੁੰਦਾ ਨਹੀਂ ਆ।
ਨਹੀਂ
ਨਹੀਂ, ਇਹ ਕਿਹਨੂੰ ਪੁੱਛ ਕੇ ਦਿੱਤੀ ਸਕੂਟਰੀ?
ਕਿਉਂ, ਕੀ ਗੱਲ ਪੁੱਛਣਾ ਕਿਹਨੂੰ ਆ?
ਮੈਨੂੰ।
ਮੈਂ ਕਮਾਈ ਕੀਤੀ ਆ, ਮੈਂ ਖਰੀਦੀ ਆ, ਤੂੰ ਮਾਲਕ ਕੋਈ ਨਹੀਂ ਗੀ।
ਮੈਂ ਘਰ ਦੀ ਮਾਲਕ ਨਹੀਂ ਆ? ਕਿਉਂ ਨਹੀਂ ਮਾਲਕ?
ਜਦੋਂ ਆਉਂਦੇ ਮਿਹਣੇ ਮਾਰਦੀ, ਤੁਰ ਕੇ ਆਉਂਦੇ, ਤੁਰ ਕੇ ਆਉਂਦੇ ਆ।
ਤੁਰ ਕੇ ਆਉਂਦੇ ਤੇ ਆਪਣੀ ਕਮਾਈ ਦਾ ਲੈਂਦੇ ਹੈ। ਇਹ ਮੇਰੇ ਘਰ ਹੀ ਆਣ ਕੇ ਚੜਨੇ ਸੀਗੇ।
ਤੇਰਾ ਦਿਮਾਗ ਜਿਹੜਾ ਨਾ ਇੰਨਾ ਇਹ ਚ ਗੋਹਾ ਭਰਿਆ ਨਾ, ਪੁੱਛ ਹੀ ਨਾ ਤੂੰ।
ਉਹ ਮੇਰੇ ਚ ਗੋਹਾ ਭਰਿਆ ਭਾਵੇਂ ਮੇਰੇ ਚ ਘਾਹ ਭਰਿਆ ਵਾ, ਇਹ ਚ ਤੁਹਾਨੂੰ ਕੋਈ ਮਤਲਬ ਨਹੀਂ ਆ। ਆ ਤੁਸੀਂ ਤੇ ਚੰਗੇ ਦਿਮਾਗ ਵਾਲਿਆਂ ਨੇ ਵਧੀਆ ਕੰਮ ਕਰਤਾ ਨਾ। ਆ ਮੁੰਡਾ ਤੇਰਾ ਅਗਲੀ ਵਾਰੀ ਆਊਗਾ ਤੇ ਗੱਡੀ ਦੇ ਕੇ ਤੋਰ ਦੇ ਵੀ ਡੈਡੀ ਜੀ ਤੁਹਾਨੂੰ ਧੁੱਪ ਲੱਗਦੀ ਹੈ ਸਕੂਟਰੀ ਤੇ, ਆ ਤੁਸੀਂ ਏਸੀ ਚਲਾ ਕੇ ਆਇਆ ਕਰੋ ਗੱਡੀ 'ਚ। ਹੁਣ ਇਹ ਕੰਮ ਹੋਣਾ ਵਾ।
ਬੱਲੇ, ਮੇਰੀ ਗੱਲ ਸੁਣ, ਇੱਥੇ ਪਈ ਖਰਾਬ ਹੋਣ ਲਈ ਤਿੰਨ ਚਾਰ ਸਕੂਟਰੀਆਂ ਕੀ ਕਰਦੀਆਂ ਪਹਿਲੋਂ? ਦੋ ਮੋਟਰਸਾਈਕਲ ਇੱਕ ਸਕੂਟਰ ਹੀ ਆ।
ਲੱਖ ਡੇਢ ਲੱਖ ਦੀ ਸਕੂਟਰੀ ਆ ਹੁਣ ਹੈ, ਤੇ ਜੇ ਅਸੀਂ ਵੇਚਦੇ ਨਾ ਤੇ ਘੱਟੋ ਘੱਟ ਹੀ ਸਾਨੂੰ ਸੱਠ ਸੱਤਰ ਹਜ਼ਾਰ ਰੁਪਇਆ ਮਿਲ ਜਾਣਾ ਸੀ ਇਹਦਾ।
ਅੱਛਾ, ਉਹ ਜਾ ਚੁੱਪ ਕਰਕੇ ਬੈਠੀ ਰਹਿ, ਹੋਰ ਨਾ ਕਿਸੇ ਨੂੰ ਕਹਦੀ, ਇਹ ਆ ਮੇਰੀ ਮਰਜ਼ੀ, ਠੀਕ ਆ ਨਾ?
ਕਿਉਂ ਚੁੱਪ ਕਰਕੇ ਬਹਿ ਜਾ ਮੈਂ? ਤੇਰੀ ਮਰਜ਼ੀ ਆ। ਤੇ
ਤੂੰ ਇਹ ਗੱਲ 'ਚ ਕੋਈ ਦਖਲ ਨਹੀਂ ਦੇਣਾ ਮੇਰੀ।
ਕੋਈ ਕੰਮ ਕਰਨਾ ਹੁੰਦਾ ਨਾ ਤੇ ਚੱਜ ਦਾ ਕਰਿਆ ਕਰ। ਆ ਤੂੰ ਤੇ ਘਰ ਲਟਾਉਣ ਤੋੜ ਦੇਣੀ ਉਂਗਲ ਮੇਰੀ, ਚੱਲਣੀ ਨਹੀਂ ਆ।
ਆਹ ਉਂਗਲ ਥੱਲੇ ਰੱਖ ਕੇ ਗੱਲ ਕਰੇਗਾ, ਮੈਂ ਤੋੜ ਦੇਣੀ ਤੇਰੀ। ਜਦੋਂ ਉਹ ਤੇਰੀ ਜ਼ਬਾਨ ਚੱਲਦੀ ਰਹਿੰਦੀ ਆ।
ਘਰ ਲਟਾਉਣ ਤੋਂ ਹੋਏ ਤੁਸੀਂ ਪਿਓ ਪੁੱਤ ਨਾ ਸਭ ਕੋ ਉੱਥੇ ਸੁੱਟ ਆਉਣਾ ਵਾ, ਉਹਨਾਂ ਨੂੰ ਲੈ ਕੇ ਇੱਥੇ ਬਿਠਾ ਲਓ। ਆ ਕਿਸਮਤ ਮਾੜੀ ਮੇਰੀ ਜਿਹੜਾ ਮੈਂ ਉੱਥੇ ਰਿਸ਼ਤਾ ਕਰਤਾ ਮੁੰਡੇ ਦਾ ਭੁੱਖੇ ਨੰਗਿਆਂ ਦੇ।
ਕਿਸਮਤ ਤੇ ਮੇਰੀ ਮਾੜੀ ਆ ਜਿਹੜਾ ਤੈਨੂੰ ਮੈਂ ਵਿਆਹ ਕੇ ਲਿਆਇਆ ਵਾਂ।
ਆਹੋ ਮੇਰੇ ਤੇ ਬਹੁਤ ਚੰਗੀ ਆ, ਮੇਰੇ ਤੇ ਰੰਗ ਲੱਗੇ ਆ ਹਨਾ। ਜੋ ਕੁਛ ਹੈਗਾ ਵਾ ਘਰ ਚ ਹੁੰਜਾ ਫੇਰ ਫੇਰ ਕੱਢੀ ਜਾਂਦੇ ਜੇ, ਕਦੀ ਉਹਨਾਂ ਨੂੰ ਕੋਹਦੇ ਆਓ, ਕਦੀ ਉਹਨਾਂ ਨੂੰ ਕੋਹਦੇ ਆਓ। ਉਹ ਮੁੰਡਾ ਹੀ ਨਹੀਂ ਘੱਟ ਤੇ ਪਿਓ ਉਹ ਤੋਂ ਹੀ ਵੱਧ।
ਤੂੰ ਕਦੇ ਸੋਚ ਕੇ ਵੇਖ, ਜਿੱਦਾਂ ਵੀਹ ਇੱਕੀ ਸਾਲ ਪਾਲ ਕੇ ਪੜ੍ਹਾ ਕੇ ਇੱਥੇ ਤੋਰੀ ਆ, ਉਹਨਾਂ ਪਿੱਛੇ ਕੀ ਰੱਖਿਆ ਵਾ?
ਨਸਾਨ ਕੀਤਾ ਨਾ ਤੋਰਦੇ ਨਾ ਘੱਲਦੇ, ਰੱਖ ਲੈਂਦੇ।
ਕੀ ਸਾਨ ਕੀਤਾ ਵਾ? ਆਹੋ ਚੱਲ ਤੂੰ ਮੁੰਡਾ ਘਲਾ ਕੇ ਵੇਖ ਭਲਾ ਉੱਥੇ, ਘਲਾ ਮੁੰਡਾ ਤੂੰ ਘਲਿਆ ਜਾਂਦਾ ਵਾ?
ਮੈਂ ਕੱਲਾ ਮੁੰਡਾ ਕਿਉਂ ਕੱਲਾ ਮੁੰਡਾ ਮੈਂ ਜਿਹੜਾ ਰਵਾ ਫਿਰ ਉਹੀ ਨਾ ਰਿਵਾਜ ਪੁੱਠਾ ਹੀ ਆ।
ਉਹੀ ਨਾ ਪੁੱਠਾ ਰਿਵਾਜ ਵਾ,
ਆ ਸਕੂਟਰੀ ਦੇ ਕੇ ਤੋਰਤੀ, ਹੁਣ ਮੁੰਡਾ ਵੀ ਸਹੁਰਿਆਂ ਨੂੰ ਤੋਰ ਦੇ।
ਮੁੰਡਾ ਸਹੁਰੇ ਨੂੰ ਤੁਰਦੇ।
ਆਹੋ ਘਰ ਜਵਾਈ ਬਣਾ ਦੇ ਉਹਨਾਂ ਦਾ।
ਮੈਂ ਤੈਨੂੰ ਇੱਕ ਧਾਨ ਦਿੱਤੀ ਆ।
ਉਦਾਹਰਨ ਦਿੱਤੀ ਆ, ਉਦਾਹਰਨਾ ਸਾਰਿਆਂ ਨੂੰ ਚੰਗੇ ਹੁੰਦੇ ਆ।
ਆਹੋ, ਧੀ ਪੁੱਤ ਕਿਸੇ ਨੂੰ ਮਾੜਾ ਨੀ ਹੁੰਦਾ, ਚੰਗੇ ਹੁੰਦੇ।
ਆ ਪਰ ਧੀਆਂ ਹੁੰਦੀਆਂ ਨਾ, ਇਹ ਰੱਖਣ ਵਾਲੀ ਚੀਜ਼ ਨਹੀਂ ਹੁੰਦੀ, ਇਹ ਸਾਰੇ ਤੋਰਦੇ ਆ।
ਜੇ ਮੈਂ ਦਿੱਤੀ ਸਕੂਟਰੀ ਦਿੱਤੀ ਆ ਨਾ, ਕੋਈ ਬਗਾਨੇ ਨੀ ਗੇ, ਰਿਸ਼ਤੇਦਾਰ ਆ ਮੇਰੇ ਜਿਹੜੇ ਤੁਰੇ ਆਉਂਦੇ ਆ ਨਾ, ਮੈਨੂੰ ਨੀ ਚੰਗਾ ਲੱਗਦਾ ਤੁਰ ਕੇ ਆਉਣ ਜਿਹੜਾ ਇੱਥੇ।
ਹਾਂ ਅੱਛਾ ਅੱਛਾ ਠੀਕ ਵਾ।
ਆਹੋ, ਜਿਹੜੇ ਤੂੰ ਮਿਹਣੇ ਮਾਰਦੀ ਨਾ, ਆਪਣੀ ਜ਼ੁਬਾਨ ਬੰਦ ਕਰਦਾ, ਮੇਰੇ ਤੋਂ ਬੁਰਾ ਕੋਈ ਨਹੀਂਗਾ।
ਤਾਂ ਹੁਣ ਧੁੱਪੇ ਵੀ ਐ
ਕਿਆ ਦਫਾ ਜਾ ਇੱਥੋਂ, ਗੱਲਾਂ ਕਰਦੀ ਫਿਰਦੀ ਬਹੁਤੀਆਂ।
ਆ ਹੁਣ ਤੇ ਇਹਦਾ ਦੇਤੀ ਆ।
ਮੈਂ ਤੈਨੂੰ ਚੱਲ ਜਾ ਇੱਥੋਂ।
ਹੱਦ ਹੋ ਗਈ ਇਹਦੇ ਵਾਲੀ, ਜਿੱਦਾਂ ਕਮਾਈ ਕੀਤੀ ਹੁੰਦੀ ਇਹਨੇ। ਅੱਜ ਤੋਂ ਬਾਅਦ ਮੇਰੇ ਗਾੜੀ ਬੋਲੀ ਨਾ ਤੇ ਮਾਰ ਮਾਰ ਚ ਬੜਾ ਬੂਥਾ ਭੰਨੂ ਤੇਰਾ ਮੈਂ। ਭੂਏ ਤੈਨੂੰ ਮੈਂ ਹੀ ਚੜਾਇਆ, ਤੈਨੂੰ ਲਾਉਣਾ ਵੀ ਤੈਨੂੰ ਮੈਂ ਹੀ ਹੁਣ।
ਜੀਵਨ, ਅਸੀਂ ਕੰਮ ਕਿਤੇ ਗਲਤ ਨਹੀਂ ਕਰ ਆਏ।
ਮੇਰੀ ਗੱਲ ਸੁਣੋ, ਮੈਨੂੰ ਤਾਂ ਅੱਗੇ ਬੜੀ ਸ਼ਰਮ ਆਉਣ ਡਈ ਆ ਵੀ ਐਵੇਂ ਮੁੜ ਕੇ ਗੱਲਾਂ ਨਾ ਕਰੇ ਕੁੜਮਣੀ ਸਾਡੀ।
ਹੈਂ?
ਤੁਹਾਨੂੰ ਪਤਾ ਵਾ ਨਾ ਉਹਦੀ ਜ਼ੁਬਾਨ ਬੜੀ ਆ।
ਮੈਂ ਤੇ ਉਹ ਤੇ ਗੱਲ ਕਰਦਾ ਭਾਜੀ ਹੁਣ ਬਹੁਤੀ ਇੱਜ਼ਤ ਹੀ ਕਰ ਬੈਠੇ ਤੇ ਫਿਰ ਮੈਂ ਬਹੁਤਾ ਵੀ ਨਹੀਂ ਮੋੜਦਾ ਜਾਂ ਗੱਲ ਹੈਂ?
ਭਾਜੀ ਤੇ ਚੰਗਾ ਵਾ, ਪਰ ਜਨਾਨੀ ਨੀ ਨਾ ਚੰਗੀ। ਜਨਾਨੀ ਨੇ ਵੀਹ ਵੀਹ ਗੱਲਾਂ ਕਰਨੀਆਂ ਵਾ। ਹੈਂ, ਸਾਨੂੰ ਤਾਂ ਖਲੋਣ ਜੋਗੇ ਨਹੀਂ ਉਹਨੇ ਛੱਡਣਾ ਤੇ ਸਾਡੀ ਧੀ ਨੂੰ ਮਿਹਣੇ ਮਾਰ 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 ਛੱਡਣਾ ਵਾ।
ਉਹ ਤੇ ਗੱਲ ਵਾ।
ਮੇਰੀ ਗੱਲ ਸੁਣੋ, ਜਾ ਜੇ ਵੀ ਮੋੜ ਆ ਉਹਨਾਂ ਦੀ।
ਜੇ ਹੁਣ ਚੱਲ ਗਏ ਨਾ ਤੇ ਫਿਰ ਭਾਜੀ ਨੇ ਗੁੱਸਾ ਕਰਨਾ ਹੀ ਆ ਵੀ ਮੈਂ ਏਡੇ ਮਾਨਤਾ ਨਾਲ ਚੀਜ਼ ਦਿੱਤੀ ਆ ਤੇ ਏਡੀਆਂ ਇਹਨਾਂ ਦੀ ਹੈਗੀਆਂ ਵਾ, ਮੱਥੇ ਤੇ ਅੱਖਾਂ ਹੁਣੇ ਸਭ ਕੁਛ ਸੱਟ ਚੱਲੇ। ਆਹ ਗੱਲ ਹੀ ਆ।
ਚੱਲ ਫਿਰ ਏਦਾਂ ਕਰੋ, ਅੱਜ ਲੈ ਜੰਨੇ ਆ ਤੇ ਇੱਕ ਦੋ ਦਿਨ ਨੂੰ ਆਣ ਕੇ ਤੇ ਵਾਪਸ ਕਰ ਜਿਓ।
ਹੈਂ? ਨਹੀਂ, ਮੇਰੀ ਗੱਲ ਸੁਣ ਲਾ ਨਾ, ਨਾਲੇ ਨਾ ਉਹ ਆਪਣੇ ਕੁੜੀ ਦੇ ਨਾਲੇ ਲੀੜੇ ਹੋਰ ਲੈ ਆਵਾਂਗੇ, ਸੂਟ ਸਾਟ ਦੋ ਚਾਰ ਹੋਰ ਲੈ ਆਵਾਂਗੇ।
ਚਲੋ ਠੀਕ,
ਹੈਂ, ਠੀਕ ਆ ਨਾ?
ਚਲੋ ਠੀਕ ਆ ਫਿਰ। ਆਹੋ, ਫਿਰ ਮੋੜ ਜਾਂਗੇ ਆਣ ਕੇ।
ਨਹੀਂ, ਮੇਰੀ ਕਸਮ ਜੇ ਹੁਣ ਗਏ ਨਾ ਉਹਨਾਂ ਇੰਨਾ ਗੁੱਸਾ ਕਰਨਾ ਵਾ, ਜਿਹੜੀ ਮਾੜੀ ਮੋਟੀ ਸਾਡੀ ਇੱਜ਼ਤ ਵਾ ਨਾ ਇਹ ਵੀ ਜਾਂਦੀ ਲੱਗਣੀ ਹੈਂ।
ਹਾਂ, ਚਲੋ ਚੱਲੀਏ ਫਿਰ ਟਾਈਮ ਨਾਲ ਘਰ ਹੁਣ ਤੇ।
ਤੇ ਤਾਂ ਤੈਨੂੰ ਮੈਂ ਕਹਿਣ ਡਿਆ ਵਾਂ ਵੀ ਜੇ ਹੁਣ ਨਾ ਫੇਰ ਆਣ ਕੇ ਤੇ ਨਾਲ ਹੀ ਜਦੋਂ ਇੱਕ ਵਾਰੀ ਫੇਰ ਕਵਾਂਗੇ ਭਾਜੀ ਰੱਖ ਲਓ ਹਨਾ।
ਆਹੋ ਚਲੋ ਠੀਕ।
ਆਹੋ, ਤੇ ਕੀ ਕਰਨਾ ਫਿਰ ਹੁਣ? ਹੈਂ, ਗੱਲ ਤੇ ਬੜੀ ਨਮੋਸ਼ੀ ਵਾਲੀ। ਲੋਕੀ ਜੀ ਧੀਆਂ ਨੂੰ ਚੀਜ਼ਾਂ ਦਿੰਦੇ ਆ ਕਿ ਲੈਂਦੇ ਥੋੜੇ ਹੁੰਦੇ ਆ। ਹੈਂ,
ਚਲੋ ਹੁਣ
ਚੱਲੀਏ ਫਿਰ। ਲੈ ਵੀ ਜੀਵਨ ਆ ਗਏ ਆਪਣੇ ਘਰ।
ਘਰ ਤੇ ਆਪਣੇ ਆ ਗਏ ਆ। ਮੈਨੂੰ ਲੱਗਦਾ ਤਾਈ ਨੇ ਫੇਰਾ ਹੀ ਨਹੀਂ ਮਾਰਿਆ ਮਗਰ, ਡੰਗਰ ਵੀ ਉੱਥੇ ਵੱਜੇ ਆ ਵਿਚਾਰੇ।
ਹਾਂ, ਉਹ ਚੱਲ ਕੋਈ ਨੀ ਗੀ, ਬਜ਼ੁਰਗ ਵਾ, ਆਈ ਨਹੀਂ ਆਈ ਕੋਈ ਗੱਲ ਨੀ ਗੀ, ਬਾਕੀ ਤੇ ਹੁਣ ਆਇਆ ਅਸੀਂ ਤੇ ਪਹੁੰਚ ਗਏ ਕਿ ਨਹੀਂ?
ਮੇਰੀ ਗੱਲ ਸੁਣੋ, ਹੁਣ ਨਾ ਇਹ ਤੇ ਚਾਦਰ ਪਾ ਦੋ, ਚੰਗੀ ਤਰ੍ਹਾਂ ਢੱਕ ਦੋ ਤੇ ਦੋ ਕੁ ਦਿਨ ਠਹਿਰ ਕੇ ਤੇ ਫਿਰ ਜਾ ਕੇ ਤੇ ਛੱਡ ਆਵਾਂਗੇ।
ਹੈਂ, ਚੱਲ ਹੁਣ ਇਹਦੇ ਬਾਅਦ ਦੀਆਂ ਗੱਲਾਂ ਵਾ ਨਾ, ਹੁਣ ਏਦਾਂ ਕਰੀਏ ਆਪਣਾ ਕੋਈ ਘਰ ਦਾ ਕੰਮ ਧੰਦਾ ਵੇਖੀਏ।
ਘਰ ਦਾ ਕੰਮ ਹੀ ਕਰਨਾ ਵਾ ਹੁਣ, ਪਰ ਮੈਨੂੰ ਇਹ ਆ ਵੀ ਇੱਥੇ ਘੱਟਾ ਘੁੱਟਾ ਨਾ ਪਵੇ, ਮੈਨੂੰ ਢੱਕ ਦੋ ਚੰਗੀ ਤਰ੍ਹਾਂ।
ਹੈਂ, ਉਹ ਚੱਲ ਕੋਈ ਨੀ, ਅਜੇ ਕਿਹੜੀ ਇੱਥੇ ਨੇਰੀ ਘੱਟਾ ਚੱਲਣ ਲੱਗਾ ਵਾ, ਕੋਈ ਗੱਲ ਨੀ, ਜਦੋਂ ਆਊਗੀ ਮਾੜਾ ਉੱਤੇ ਦਾਂਗੇ ਕੱਪੜਾ ਉੱਤੇ। ਹੈਂ, ਮੇਰੀ ਗੱਲ ਸੁਣ, ਚਾਦਰ ਵੇਖ ਕੋ ਪੁਰਾਣੀ ਜੀ, ਉਹ ਆਣੀ ਇੱਥੇ ਪੂਰੀ ਡਬਲ ਬੈੱਡ ਦੀ ਆ, ਇੱਕ ਦੂਜੀ ਨਹੀਂ ਆਉਣੀ ਇੱਥੇ।
ਚਲੋ ਠੀਕ ਆ, ਮੈਂ ਵੀ ਲਾਵਾਂ ਕੱਪੜੇ ਤੇ। ਆਹੋ ਉਹੀ ਕਹਿਣ ਡਈ ਤੁਹਾਨੂੰ ਮੈਂ ਚਾਦਰ ਦੇ ਦਈਏ।
ਆਹੋ, ਚੱਲ ਠੀਕ ਆ, ਚੱਲ ਮੈਂ ਮਾੜਾ ਜਿਹਾ ਵੇਖਾਂ ਇੱਧਰ ਗਾਂਹ ਜਾ ਕੇ।
ਆਹੋ ਚਲ ਆ ਜਾਓ, ਕੱਪੜੇ ਤੇ ਬਦਲੋ ਆਣ ਕੇ। ਚੱਲ ਵੇਖ ਲੋ।
ਚੱਲ ਯਾਰ, ਕੀ ਪਤਾ ਗੱਲ। ਉਹ ਜੀਵਨ, ਉਹ ਤੈਨੂੰ ਕਿਹਾ ਸੀ ਪਾਣੀ ਲੈ ਕੇ ਆ ਯਾਰ, ਪਤਾ ਨਹੀਂ ਕਿੱਥੇ ਰਹਿ ਗਈ ਆ, ਗੋਡੇ ਗੋਡੇ ਤੇ ਲੱਗੀ ਆ।
ਆਉਣੀ ਆਉਣੀ ਆ, ਆ ਗਈ ਜੇ।
ਉਹ ਮੈਂ ਵੀ ਆਖਿਆ ਲੀੜਾ ਲੱਤਾ ਬਾਅਦ ਚ ਹੀ ਲਾਉਣਾ ਵਾ, ਚਲੋ ਡੰਗਰਾਂ ਦਾ ਕੰਮ ਕਰ ਲਈਏ।
ਹਾਏ ਹਾਏ, ਤੁਸੀਂ ਤਾਂ ਸੜੇ ਪੈਣ ਡੇ। ਚੱਲ ਫੜੋ ਪਾਣੀ।
ਸੜੇ ਪੈਣ ਵਾਲੀ ਗੱਲ ਵਾ, ਤੇ ਗੋਡੇ ਗੋਡੇ ਗਰਮੀ ਆ।
ਗਰਮੀ ਤੇ ਹੈਗੀ ਆ, ਹੁਣ ਸਾਰਾ ਦਿਨ ਉੱਥੇ ਜੋ ਲੰਘ ਗਿਆ ਤੇ ਟਾਈਮ ਭੱਜ ਗਿਆ ਸਾਰਾ ਹੀ। ਚੱਲ ਕੋਈ ਨੀ, ਮੈਂ ਤੁਹਾਨੂੰ ਕਿਹਾ ਸੀ ਨਾ ਕਿਸੇ ਨੂੰ ਕਹਿ ਜਿਓ ਪੱਠੇ ਪੁੱਠੇ ਪਾਉਣ ਨੂੰ, ਤੇ ਤੁਸੀਂ ਆਂਦੇ ਵੀ ਨਹੀਂ, ਮੈਂ ਆਪੇ ਪਾ ਲੂੰਗਾ ਆਣ ਕੇ।
ਜੀਵਨ ਕੋਈ ਇੱਕ ਵਾਰੀ ਪੱਠੇ ਪਾ, ਕੋ ਦੋ ਵਾਰੀ ਪਾ, ਇੰਨੀ ਵਾਰੀ ਕੋਈ ਆਉਂਦਾ ਵਾ, ਕਿਸੇ ਨੇ ਕਹਿਣਾ ਤੁਹਾਨੂੰ ਤਾਂ ਰੋਜ਼ ਕੰਮ ਰਹਿੰਦਾ ਵਾ। ਜਾਣਾ ਤੇ ਕਿਤੇ ਨਾ ਕਿਤੇ ਪੈਂਦਾ ਵਾ।
ਚੱਲ ਕੋਈ ਗੱਲ ਨਹੀਂ, ਜਿੱਥੇ ਹੁਣ ਜਾਣਾ ਉੱਥੇ ਜਾਣਾ ਹੀ ਆ।
ਚੱਲ ਕੋਈ ਗੱਲ ਨਹੀਂ, ਫੇਰ ਵੀ ਨਾ ਫੇਰ ਵੀ ਆ ਟਾਈਮ ਨਾਲ ਆ ਗਏ ਆ ਤੇ ਕੋਈ ਗੱਲ ਨੀ ਗੀ ਹੈ।
ਅਸੀਂ ਨਾ ਜਾਈਏ ਆਪਣੀ ਧੀ ਦੇ ਮਗਰ ਤੇ ਕੌਣ ਜਾਏ? ਆਹੋ। ਚੱਲ ਕੋਈ ਨਹੀਂ।
ਪੱਠੇ ਪੁੱਠੇ ਮੈਂ ਪਾਤਾ ਹੀ ਉਹ।
ਪਾਤੇ ਆ ਨਾ?
ਤੇ ਜਰਾ ਪੱਠੇ ਖਾ ਲੈਂਦੇ, ਮੁੜ ਕੇ ਧਾਰਾਂ ਕੱਢਦੇ ਬਾਅਦ ਚ।
ਤੇ ਤੁਸੀਂ ਡੰਗਰ ਬੰਨੋ ਉੱਤੇ। ਤੇ ਪੱਠੇ ਖਾ ਲੈਂਦੀਆਂ ਤੇ ਫਿਰ ਅੱਧੇ ਕੁ ਘੰਟੇ ਤੱਕ ਧਾਰਾ ਕੱਢ ਲੈਨੇ ਆ।
ਮੈਂ ਡੰਗਰ ਬੰਨ ਦਿੰਦਾ। ਚੱਲ ਠੀਕ ਆ।
ਕੰਮ ਤੇ ਬਥੇਰਾ ਪਿੱਛੇ ਪੈਂਦਾ ਵਾ, ਪਰ ਕੀ ਕਰੀਏ, ਧੀ ਦੇ ਮਗਰ ਜਾਣਾ ਵੀ ਪੈਂਦਾ ਵਾ। ਨਾ ਜਾਈਏ ਉਹਦੀ ਸੱਸ ਤੇ ਉਹਨੂੰ ਓਦਾਂ ਨਾ ਜੀਣ ਦੇਵੇ।